ਸੋ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਹ ਕਦਾਚਿਤ ਵੀ ਨਹੀਂ ਹੋ ਸਕਦਾ ਕਿ ਇਹ ਪਰੇਡ ਕੱਢ ਜਾਣਗੇ, ਪੂਰੀ ਡਾਂਗ ਫੇਰਾਂਗੇ। ਜੇਕਰ ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਇਸ ਦਾ ਸਖਤ ਨੋਟਿਸ ਨਹੀਂ ਲੈਂਦਾ, ਅਣਸੁਖਾਵੀਂ ਕੋਈ ਵੀ ਘਟਨਾ ਵਾਪਰਦੀ ਆ, ਇਹ ਪੰਜਾਬ ਸਰਕਾਰ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੇ ਖਾਲਸਾ ਜੀ, ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਸਮਲਿੰਗ ਭੋਗੀ ਗੈਰ ਕੁਦਰਤੀ ਸਬੰਧ ਬਣਾਉਣ ਵਾਲੇ ਲੋਕਾਂ ਵੱਲੋਂ ਸਤਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਪਰੇਡ ਕੱਢੀ ਜਾ ਰਹੀ ਆ, ਇਹ ਦਮਦਮੀ ਟਕਸਾਲ ਇਸ ਦਾ ਸਖਤ ਵਿਰੋਧ ਕਰਦੀ ਆ। ਗੁਰੂ ਖਾਲਸਾ ਪੰਥ ਇਸ ਦਾ ਸਖਤ ਵਿਰੋਧ ਕਰਦਾ ਆ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਬਾਬਤ ਗੁਰਬਾਣੀ ਵਿੱਚ ਕਹਿੰਦੇ ਨੇ, ਅੰਮ੍ਰਿਤਸਰ ਸਿਫਤੀ ਦਾ ਘਰ। ਸੋ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਹ ਕਦਾਚਿਤ ਵੀ ਨਹੀਂ ਹੋ ਸਕਦਾ ਕਿ ਇਹ ਪਰੇਡ ਕੱਢ ਜਾਣਗੇ, ਪੂਰੀ ਡਾਂਗ ਫੇਰਾਂਗੇ। ਜੇਕਰ ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਇਸ ਦਾ ਸਖਤ ਨੋਟਿਸ ਨਹੀਂ ਲੈਂਦਾ, ਅਣਸੁਖਾਵੀਂ ਕੋਈ ਵੀ ਘਟਨਾ ਵਾਪਰਦੀ ਆ, ਇਹ ਪੰਜਾਬ ਸਰਕਾਰ ਜਾਣੇ। ਸੋ ਗੁਰੂ ਖਾਲਸਾ ਪੰਥ, ਦਮਦਮੀ ਟਕਸਾਲ ਅਤੇ ਦਮਦਮੀ ਟਕਸਾਲ ਦੇ ਵਿਦਿਆਰਥੀ ਇਸ ਦਾ ਸਖਤ ਵਿਰੋਧ ਕਰਦੇ ਨੇ। ਸੋ ਪੰਜਾਬ ਦੇ ਨੌਜਵਾਨਾਂ ਨੂੰ ਵੀ ਕਹਿ ਦੇਣਾ ਚਾਹੁੰਦੇ ਆ ਕਿ ਇਹ ਜਿੱਥੇ ਜਿੱਥੇ ਵੀ ਇਦਾਂ ਦੇ ਜਿਹੜੇ ਬਾਂਦਰ ਤੁਰੇ ਫਿਰਦੇ ਆ, ਇਹਨਾਂ ਨੂੰ ਮਾਤ ਪਾਈ ਜਾਵੇ। ਇਹ ਇਹਨਾਂ ਦਾ ਜਿਹੜਾ ਕਿਤੇ ਵੀ ਇਹ ਕਰਦੇ ਆ ਪ੍ਰਦਰਸ਼ਨ ਜਾਂ ਆਪਣਾ ਮਾਰਚ ਕੱਢਦੇ ਆ ਜਾਂ ਪਰੇਡ ਕਰਦੇ ਆ, ਇਹਨਾਂ ਦਾ ਜਿਹੜਾ ਵਾ ਇਹ ਵਿਰੋਧ ਕੀਤਾ ਜਾਵੇ ਹਰ ਥਾਂ ਥਾਂ ਤੇ, ਕਿਉਂਕਿ ਪੰਜਾਬ ਦੀ ਜਿਹੜੀ ਧਰਤੀ ਆ, ਇਹ ਸ਼ਹੀਦਾਂ ਨੇ, ਪਾਵਨ ਪਵਿੱਤਰ ਰੂਹਾਂ ਨੇ, ਗੁਰੂ ਖਾਲਸਾ ਪੰਥ ਨੇ ਆਪਣਾ ਖੂਨ ਡੋਲ੍ਹ ਕੇ ਸਿਰਜੀ ਆ। ਇਹ ਪੰਜਾਬ ਦੀ ਧਰਤੀ ਕਿਤੇ ਆਪਾਂ ਨੂੰ ਮੂੰਗਫਲੀਆਂ ਦੇ ਵੱਟੇ ਨਹੀਂ ਮਿਲੀ। ਇਹ ਪੰਜਾਬ ਦੀ ਧਰਤੀ ਪਾਵਨ ਪਵਿੱਤਰ ਧਰਤੀ, ਗੁਰੂਆਂ ਦੀ ਧਰਤੀ ਹੈ। ਖਾਲਸਾ ਜੀ, ਸੁਚੇਤ ਹੋਵੋ, ਹਰ ਪਿੰਡ ਵਿੱਚ, ਹਰ ਗਲੀ ਵਿੱਚ, ਹਰ ਮੁਹੱਲੇ ਵਿੱਚ ਆਪ ਜੀ ਜਾਗਰੂਕ ਹੋਵੋ, ਸ਼ਸਤਰਧਾਰੀ ਹੋਵੋ, ਤਿਆਰ ਬਰ ਤਿਆਰ ਹੋਵੋ। ਜੋ ਗੁਰੂ ਸਾਹਿਬ ਜੀ ਦਾ ਹੁਕਮ ਹੈ, ਇਹਦੇ ਅਨੁਕੂਲ ਹੀ ਚੱਲਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।